ਬੇਨਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਬਹੁਤ ਹੀ ਦੁਖਦਾਈ ਹੈ ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਵੀ ਔਰ ਭਾਈ ਸਾਹਿਬ ਫਰਾਂ ਨੂੰ ਕਈ ਤਰ੍ਹਾਂ ਦੇ ਨਾਲ ਸ਼ਬਦਾਂ ਦੇ ਨਾਲ ਕਹਿ ਰਹੇ ਹਨ ਕਿ ਅਸੀਂ ਕੁਝ ਬੋਲੀਏ ਪਰ ਕੁਝ ਸਮਝ ਨਹੀਂ ਆਉਂਦੀ ਇਹ ਕਿੱਥੋਂ ਸ਼ੁਰੂ ਕਰੀਏ ਫਿਰ ਵੀ ਕੌਮ ਦਾ ਇੱਕ ਦਰਦ ਹੈ ਉਹ ਅਸੀਂ ਸਾਂਝਾ ਕਰ ਰਹੇ ਹਾਂ ਤਾਂ ਭਾਈ ਸਾਹਿਬ ਜੀ ਆਪਣੇ ਬਹੁ ਮਲੇ ਸ਼ਬਦਾਂ ਦੇ ਖਜ਼ਾਨੇ ਵਿੱਚੋਂ ਤੁਹਾਡੇ ਨਾਲ ਸੰਬੋਧਨ ਹੋ ਰਹੇ ਹਨ ਭਾਈ ਸਾਹਿਬ ਜੀ ਖੁਸ਼ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾ ਕਰਮ ਚੱਲ ਰਿਹਾ ਹੈ ਉਹ ਬਹੁਤ ਮੰਦ ਭਾਗਾ ਹੈ ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ ਉਹ ਆਪਣੇ ਤੁਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੀ ਭਾਰਤ ਦੀ ਨੇ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਸੀ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿਜਤਾ ਨੂੰ ਆਪਣੇ ਸਵਾਰਥ ਨੂੰ ਆਪਣੀ ਹਉਮੈ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਮ ਰੱਖ ਕੇ ਆਪਾਂ ਕੌਮ ਲਈ ਸੁਹਿਰਦ ਹੋ ਕੇ ਸੋਚੀਏ ਦੂਸਰੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਘਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ। ਬਿਲਕੁਲ। ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਵੇਸ਼ ਤੇ ਧੜੇਬੰਦੀ ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ ਸਿੰਘ ਸਾਹਿਬ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧੀ ਵਿਧਾਨ ਬਣਾਇਆ ਜਾਏ। ਜੇ ਆਪਾਂ ਦਸਤਾਰਾਂ ਬੰਨ ਕੇ ਸਿੰਘ ਸਾਹਿਬਾਂ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੁਰਨ ਲਗਿਆਂ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖੀਏ। ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਆਪਾਂ ਸੱਚੀ ਮੁੱਚੀ ਹਾਸੋ ਹਿਣੇ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਸਿਖਾਇਆ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਪੂਰੇ ਬ੍ਰਹਿਮੰਡ ਨੂੰ ਸੁਖ ਦੇਣ ਵਾਲਾ ਹੈ ਤੇ ਆਪਾਂ ਅੰਦਰੋਂ ਸਾਰੇ ਤਫੇ ਬੈਠੇ ਆ ਮੈਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਹੁੰਦਾ ਹੈ ਉਹਨਾਂ ਨੇ ਕਿਹਾ ਸੀ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਏ ਪਾਣੀ ਲਾਣਾ ਹਰੀ ਹੋ ਜਾਏਗੀ ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ ਉਸਨੇ ਕਦੀ ਹਰੀ ਨਹੀਂ ਹੋਣਾ ਸਿੱਖੋ ਮੇਰੀ ਹੱਥ ਜੋੜ ਕੇ ਬੇਨਤੀ ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ ਯਾਦ ਰੱਖਿਓ ਜੇ ਬਾਣੀ ਦੇ ਖੁੰਦਿਆ ਵੀ ਅਸੀਂ ਸੁੱਕ ਗਏ ਨਾ ਤੇ ਦੁਨੀਆ ਦੀ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਦਾ ਨਾ ਕਿਸੇ ਧੜੇ ਬੰਦੀ ਨੇ ਬਾਬਾ ਫਰੀਦ ਸਾਹਿਬ ਦੇ ਬੱਚੇ ਨੂੰ ਚੇਤੇ ਰੱਖਿਓ ਤੱਤੀ ਤੋ ਇਹਨਾਂ ਪਲਵੈ ਜੇ ਜਲ ਟੂਬੀ ਦੇ ਫਰੀਦਾ ਜੋ ਡੋਹਾਗਣ ਰੱਬ ਦੀ ਚੋਰਿੰਦੀ ਚੋਰੇ ਇਹ ਗੱਲ ਯਾਦ ਰੱਖਿਓ ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ ਸਮਾ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰ ਫਾੜ ਹੁੰਦੀ ਹੈ ਮੁਲਾਂਕਣ ਹੁੰਦਾ ਓਦੋਂ ਬਾਅਦ ਕਈ ਵਾਰੀ ਅਸੀਂ ਸਾਰੇ ਸੋਚ ਲੱਗ ਪੈਂਦੇ ਆ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ ਇੱਕ ਮੈਂ ਸਿਰਫ ਬੇਨਤੀ ਕਰਾਂਗਾ ਉਰਦੂ ਦਾ ਸ਼ੇਰ ਹੈ ਭਾਵੇਂ ਉਹ ਮੈਂ ਬਦਲਿਆ ਹੋਇਆ ਪਰ ਯਾਦ ਰੱਖਿਓ ਡੁੱਬੇਗੀ ਕਿਸ਼ਤੀ ਤਾਂ ਡੁੱਬेंगे ਸਾਰੇ ਨਾ ਤੂੰ ਹੀ ਬਚੋਗੇ ਨਾ ਸਾਥੀ ਤੇਮਾਰੇ ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ ਪਲੀਜ਼ ਮੈਂ ਵਾਸਤਨ ਕੋ ਬਾਸਕਦਾ ਸਿੰਘ ਸਹਿਬਾਨ ਦੇ ਰਤਬਿਆਂ ਦਾ ਤੱਕ ਸਹਿਬਾਨ ਦੀ ਮਾਨ ਮਰਿਆਦਾ ਨੂੰ ਕਾਇਮ ਰੱਖੋ ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ ਆਪਾਂ ਨਾ ਗਲਤੀਆਂ ਕਰੀਏ ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ